ਦਾਸ਼ਾ ਤੋਂ ਇਹ ਪਾਕਸ ਮਿਲਦੇ ਦੇ ਕੇ ਕਿ ਵਿਰੋਧੀ ਪਾਰਟੀਆਂ ਨੂੰ ਏਜੰਸੀਆਂ ਦੇ ਥਰੂ ਬੈਸ ਤਰੀਕੇ ਨਾਲ ਲਾਉਣਾ ਹੈ ਉਸੇ ਤਰ੍ਹਾਂ ਦੀ ਇਹਨਾਂ ਨੇ ਸੀ ਡੀ ਆਈ ਨੂੰ ਵਰਤਿਆ ਆਈਡੀ ਨੂੰ ਵਰਤਿਆ ਕੰਟਰੈਕਟ ਡਿਪਾਰਟਮੈਂਟ ਨੂੰ ਵਰਤਿਆ ਸਭ ਕੇਂਦਰੀ ਏਜੰਸੀਆਂ ਦੇ ਸਾਰਿਆਂ ਨੂੰ ਵਰਤਦੇ ਆਲੇ ਅਤੇ ਉਸੇ ਤਰ੍ਹਾਂ ਦੀ ਇਹ ਇਲੈਕਸ਼ਨਾਂ ਦੇ ਕਿ ਇਹ ਕੰਟਰੈਕਟ ਡਿਪਾਰਟਮੈਂਟ ਨੂੰ ਵਰਤਿਆ ਜਾਣਾ ਇਹ ਜਾਂਦਾ ਹੈ ਕਿ ਇਹ ਇਹ ਸਰ ਇਲੈਕਸ਼ਨ ਨੂੰ ਦਰਵਾਣ ਵਾਸਤੇ ਕਰ ਰਹੇ ਸਿਰਫ ਕਾਂਗਰਸ ਦੀ ਕਿਉਂ ਕਾਲੀ ਦਲ ਨਹੀਂ ਹੈਗਾ ਜਾਂ ਕੋਈ ਆਪਣੇ ਦੂਸਰੀ ਬਾਤ ਜੇਮ ਕੰਟੈਂਡਰ ਅਸਾਂ ਨੇ ਜਿੱਤਦਾ ਹਲੇ ਕਾਂਗਸੀ ਹੈਗੀ ਇਸ ਕਰਕੇ ਮੇਰੇ ਚਲ ਕਾਂਗਰਸ ਤੇ ਇਹ ਤੇਰੀ ਬਕਰਾ ਦੇਤੇ ਕਰ ਰਹੇ ਤੇ ਇਹ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਜਿਹੜਾ ਪਰਸੋਂ ਦਾ ਬਟਾਲੇ ਦੇ ਵਿੱਚ ਇਨਕੰਮਡਕਸ ਦਾ ਰੇਟ ਜਿਹੜਾ ਕਿ ਕਾਂਗਰਸ ਪਾਰਟੀ ਦੇ ਸਪੋਰਟਰਸ ਨਾਲ ਤੋਂ ਉਹਦਾ ਦਾਵਾ ਸਾਹਿਬ ਜਿਹੜਾ ਸਾਡੇ ਕੈਂਡੀਡੇਟ ਹੈ ਕਾਂਗਰਸ ਪਾਰਟੀ ਉਹ ਉਨਾ ਦੀ ਮੁਹਿੰਮ ਨੂੰ ਰੋਕਣ ਵਾਸਤੇ ਜਿਹੜੇ ਇੰਟਰਨੈਟ ਦੀ ਰੇਟ ਚੱਲਦੀ ਪਈ ਹੈ ਅੱਜ ਤੀਸਰਾ ਦਿਨ ਇਸ ਗੱਲ ਨੂੰ ਚੱਲਿਆ। ਉਹ ਜਿਹੜਾ ਕਿ ਬਹੁਤ ਹੀ ਮਦਭਗਾ ਹੈ। ਅੱਗੇ ਮੇਰੇ ਕਿਸੇ ਸੱਜਣ ਨੇ ਗੱਲ ਕਹੀ ਹੈ ਵੀ ਜਦੋਂ ਕਿਸੇ ਵਿਆਹ ਵਾਲੇ ਘਰ ਦੇ ਵਿੱਚ ਜਾ ਕੇ ਕਿ ਕਿਹੋ ਜਿਹਾ ਖਲਲ ਪਾਉਣਾ ਇਹ ਸਾਡੇ ਚੋਣ ਪ੍ਰਚਾਰ ਦੇ ਵਿੱਚ ਖਲਲ ਪਾਉਣ ਵਾਲੀ ਜਿਹੜੀ ਹਰਕਤ ਕੀਤੀ ਗਈ ਹੈ। ਔਰ ਅਸੀਂ ਇਹ ਸਾਰੀ ਇਸਮਤੀ ਟੀਮ ਜਿਹੜੀ ਹੈ ਜੈੰਤੀਪੁਰੀ ਸਾਡੇ ਅਮੋਦ ਦੀ ਐਡਵੋਕੇਟ ਦੀ ਔਰ ਬਪੂ ਰਿਜਰਕ ਬਾਤ ਕੋਈ ਜਿੰਕੂਰੀ ਦੀ ਸਾਡੀ ਉਹਨਾਂ ਦੀ ਅਗਵਾਈ ਦੇ ਹੇਠ ਸਾਰਾ ਕਾਂਗਰਸ ਪਾਰਟੀ ਜਿਹੜਾ ਪ੍ਰਚਾਰ ਇੱਥੇ ਸੀ ਕਰ ਰਹੇ ਸਨ ਔਰ ਉਹਨਾਂ ਨੂੰ ਰੋਕਣ ਵਾਸਤੇ ਇਹਨਾਂ ਦੀ ਫਰਸਟ੍ਰੇਸ਼ਨ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਜਿੱਤਦੀ ਪਈ ਆ ਔਰ ਜਿੱਤ ਜਿਹੜੀ ਆ ਇਹ ਸਾਡੀ ਜਿਹੜੀ ਯਕੀਨੀ ਹੈ ਚਾਰ ਤਿੰਨ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ ਇਹ ਉਹਨਾਂ ਨੇ ਡਰੂਟੀ ਪਾਰਟੀਆਂ ਦੀ ਭਾਜਪਾ ਦੇ ਆਮ ਆਦਮੀ ਪਾਰਟੀ ਨੇ ਬਲਖ ਮਫਲਾਹ ਦੇ ਵਿੱਚ ਆ ਕੇ ਇਹ ਜਿਹੜੀ ਕਾਰਵਾਈ ਕੀਤੀ ਆ ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ ਸਾਨੂੰ ਇਹ ਚੋਣ ਪ੍ਰਚਾਰ ਤੋਂ ਜਿਹੜਾ ਰੋਕਿਆ ਜਾ ਰਿਹਾ ਪਰ ਅਸੀਂ ਉਹਨਾਂ ਨਾਲ ਵੱਧ ਤਿੱਖੇ ਹੋ ਕੇ ਚੋਣ ਪ੍ਰਚਾਰ ਤੇ ਡਟ ਗਏ ਆ ਔਰ ਸਾਰੀ ਕਮਾਂਡ ਜਿਹੜੀ ਹੈ ਸਾਰੇ ਪਾਰਟੀ ਦੇ ਵਰਕਰ ਨੇ ਮੇਰੇ ਐਮਸੀ ਸਾਹਿਬਾਨਾਂ ਨੇ ਸਾਡੇ ਇੰਡਸਟਰੀ ਲੀਡਰਾਂ ਤੋਂ ਬੈਠੇ ਨੇ ਐਮਸੀ ਸਾਹਿਬਾਨ ਬੈਠੇ ਨੇ ਸਾਰਿਆਂ ਨੇ ਇਸ ਗੱਲ ਦੀ ਘਟਨਾ ਦੀ ਨਿੰਦਾ ਕੀਤੀ ਆ ਔਰ ਆਪਣਾ ਸਾਰਾ ਹੀ ਪਾਰ ਇਹਨਾਂ ਨੇ ਮੋਢਾ ਚੁੱਕ ਲਿਆ ਜੈਤੀ ਗੁਰੂਏ ਪਰਿਵਾਰ ਸਾਡਾ ਜਿਹੜਾ ਜਿਹੜਾ ਮੋਢੀ ਹੋ ਕੇ ਇਸ ਖਾਮ ਦੇ ਵਿੱਚ ਲੱਗਾ ਸੀਗਾ ਅਮਨਦੀਪਾ ਡੋਰ ਗੇਟ ਦੀ ਪਤੂ ਜੈਤੀ ਗੁਰੂਏ ਦੀ ਉਹ ਇਸ ਕਰਕੇ ਇੱਕ ਦਿਨ ਤੋਂ ਅਜੇ ਨਹੀਂ ਆ ਪਾਰੇ ਸਾਡੇ ਵਿੱਚ ਪਰ ਉਹ ਉਹਨਾਂ ਜੁਗਰ ਜਿਹੜੀ ਆ ਅਸੀਂ ਸਾਰੇ ਰਲ ਕੇ ਨਿਭਾਰੇ ਆ ਔਰ ਇਸੇ ਤਰ੍ਹਾਂ ਹੀ ਅਸੀਂ ਗੱਲ ਚੱਲਾਂਗੇ ਅਸੀਂ ਡਰਨ ਵਾਲੇ ਨਹੀਂ ਅਸੀਂ ਝੁਕਣ ਵਾਲੇ ਨਹੀਂ ਨਾ ਰੇਡਾਂ ਦੇ ਉੱਤੋਂ ਔਰ ਨਾ ਇਹ ਤੇਨਾਂ ਪਤਾ ਕਿ ਪੰਜਾਬੀ ਜਿਹੜੀ ਕੌਮ ਹੈ ਇਹ ਸੰਘਰਸ਼ੂਕ ਜੀ ਆ ਨਾ ਅਸੀਂ ਕਦੀ ਡਰਿਆ ਨਾ ਅਸੀਂ ਕਦੇ ਝੁਕੇ ਆ ਔਰ ਇਹਨਾਂ ਦਾ ਜਵਾਬ ਜ਼ਬਰ ਦਾ ਜਵਾਬ ਅਸੀਂ ਵੋਟ ਨਾਲ ਦਿਆਂਗੇ ਔਰ ਬਟਾਲਾ ਸੀ ਜਿੱਤ ਕੇ ਦਿਆਂਗੇ ਇਹ ਸਾਡੀ ਤੁਹਾਡੇ ਨਾਲ ਵਾਦਾ ਹੈ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਰੇਡ ਹੈ ਇਹਨੂੰ ਕੀ ਕਿਉਂ ਹੋਈ ਗਈ ਹੈ ਔਰ ਕਿਹਦੇ ਵੱਲੋਂ ਕਰਵਾਈ ਗਈ ਹੈ ਕੀ ਕਾਰਨ ਕੀ ਹੈ ਦੇਖੋ ਜੀ ਮੈਂ ਤੇ ਸਮਝਦਾ ਇਹ ਜਿਹੜਾ ਮੌਕਾ ਹੈ ਰੇਡ ਦਾ ਇਹ ਸ਼ੋਅ ਕਰਦਾ ਕਿ ਇਹ ਸਿਆਸੀ ਬਦਲਾਕੂਰੀ ਹੈ ਇਹ ਪਹਿਲਾਂ ਵੀ ਹੋ ਸਕਦੀ ਸੀ ਇਲੈਕਸ਼ਨ ਤੋਂ ਬਾਅਦ ਵੀ ਹੋ ਸਕਦੀ ਸੀ ਇਹ ਸਿਆਸੀ ਬਦਲਾਕੂਰੀ ਹੈ ਜਿਹੜਾ ਇਹ ਟਾਈਮ ਤੇ ਰੇਡ ਕਿਸੇ ਦੇ ਨਾਲ ਗੱਲ ਹੋਈ ਤੁਹਾਡੀ ਜਿਨ੍ਹਾਂ ਦੇ ਘਰ ਰੀਡ ਵਗੈਰਾ ਚੱਲ ਜੀ ਆ ਮੇਰੇ ਨਾਲ ਸੁਦੀਰ ਜੀ ਆਏ ਨੇ ਸਾਡੇ ਜਿਹੜੇ ਕਾਉਂਸਲਰ ਨੇ ਸੁਦੀਰ ਚੰਦਾ ਜੀ ਉਹਨਾਂ ਨੇ ਸਾਰੀ ਗੱਲ ਦੱਸੀ ਹੈ ਕਿ ਕਿਉਂਕਿ ਉਹਨਾਂ ਤੋਂ ਰੀਡ ਜਿਹੜੀ ਹੈ ਖਤਮ ਕਰਕੇ ਉਹ ਜਾ ਚੁੱਕੇ ਨੇ ਉਹਨਾਂ ਦੱਸਿਆ ਕਿ ਇਨਕਮ ਟੈਕਸ ਦੀ ਰੀਡ ਸੀਗਾ ਸਿਰ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ ਬਾਕੀ ਜਿਹੜੇ ਉਹਨਾਂ ਜਵਾਬ ਮੰਗੇ ਨੇ ਉਹ ਸਿਰ ਉਹਨਾਂ ਜਵਾਬ ਦੇ ਦਿਆਂਗੇ ਸਾਡਾ ਸੀਏ ਜਵਾਬ ਦੇ ਦੇਗਾ ਉਹਨਾਂ ਨੂੰ ਉਹ ਸਿਰ ਇਹੋ ਸਾਬਤ ਹੁੰਦਾ ਕਿ ਇਹ ਰੋਕਣ ਵਾਸਤੇ ਕਾਂਗਰਸ ਪਾਰਟੀ ਦਾ ਪ੍ਰਚਾਰ ਤੇ ਰੀਡ ਕੀਤੀ ਗਈ ਕਿੰਨੀ ਜਗ੍ਹਾ ਤੇ ਰੀਡ ਚੱਲਦੀ ਔਰ ਕਿੰਨੀ ਜਗ੍ਹਾ ਤੇ ਰੀਡ ਖਤ ਇੱਥੋਂ ਤੱਕ ਹੁਣ ਮੇਰੀ ਜਾਣਕਾਰੀ ਹੈ ਰੇਟ ਹੁਣ ਸਾਡੇ ਜੰਤੀਪੁਰੀ ਬਰਵਾੜ ਤੇ ਰਹਿ ਗਈ ਹੈ ਜਾਂ ਸਾਡੇ ਇੱਕ ਰਹਿ ਗਈ ਹੈ ਮੈਂ ਦੁਬਾਰਾ ਸਰਪੰਚ ਸਰਪੰਚ ਹੋ ਰਹੇ ਨੇ ਔਰ ਮੀਰ ਸਾਹਿਬ ਨੇ ਇਹਨਾਂ ਦੇ ਇਹਨਾਂ ਜਿਹੜੇ ਕੁਆਟਾਈਜ਼ੇਰ ਰੇਟਰੀਆਂ ਦੀ ਜਾਰੀ ਹੈ